Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਸੋਲਾਂ ਤਰੀਕ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਗੁਰਗੱਦੀ ਦਾ ਸਾਢੇ ਚਾਰ ਸੌ ਸਾਲਾਨਾ ਗੁਰਗੱਦੀ ਦਾ ਦਿਵਸ ਹੈ। ਉਸ ਦੇ ਨਿਮਿਤ ਲੱਖ ਲੱਖ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ। ਗੁਰੂ ਰਾਮਦਾਸ ਜੀ ਨੂੰ ਗੁਰਗੱਦੀ 'ਤੇ ਬੈਠੇ ਸਨ। ਦੇਖੋ, ਇੱਕ ਛੋਟੇ ਮੋਟੇ ਦੀ ਗੁਰਗੱਦੀ 'ਤੇ ਗੁਰਗੱਦੀ ਦਾ ਦਿਹਾੜਾ ਬਹੁਤ ਵੱਡਾ ਦਿਨ ਹੈ, ਝੋਲੀਆਂ ਭਰਵਾਉਣ ਦਾ ਦਿਨ ਹੈ। ਇੱਕ ਆਮ ਬੰਦੇ ਨੂੰ ਕੁਝ ਸ਼ੋਹਰਤ ਮਿਲ ਜਾਏ, ਮਾਣ ਨਹੀਂ ਕੀਤਾ ਜਾਂਦਾ। ਇਹ ਸਾਡੇ ਧੰਨ ਗੁਰੂ ਰਾਮਦਾਸ ਹਨ, ਜਿੰਨੀਆਂ ਦੀਆਂ ਜਿਨ੍ਹਾਂ ਦੀਆਂ ਵਡਿਆਈਆਂ ਅਕੱਥ ਹਨ, ਜਿਹੜੇ ਜਿਨ੍ਹਾਂ ਨੂੰ ਧੰਨ ਧੰਨ ਗੁਰੂ ਰਾਮਦਾਸ ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ। ਜਿਨੇ ਉਸ ਰੱਬ ਨੇ ਗੁਰੂ ਰਾਮਦਾਸ ਜੀ ਨੂੰ ਸਵਾਰਨ ਵਾਲਾ ਬਣਾ ਦਿੱਤਾ। ਪੂਰੀ ਹੋਈ ਕਰਾਮਾਤ ਆਪੇ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਜਿਨ ਤੂੰ ਸੇਵਿਆ ਭਉ ਕਰ, ਸੇ ਤੁਧ ਪਾਰ ਉਪਾਰ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ, ਤੁਧ ਸਪਰ ਵਾਰਿਆ। ਧੰਨ ਤੂੰ ਤੇਰਾ ਥਾਨ ਹੈ, ਸੱਚ ਤੇਰਾ ਪੈਸ਼ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰੂ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸੁਧਾਰਿਆ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਬੜੀਆਂ ਵਡਿਆਈਆਂ ਹਨ, ਬੜੀਆਂ ਹੀ ਬਰਕਤਾਂ ਹਨ। ਜੇ ਕੋਈ ਆਪਣੇ ਮਨ ਵਿੱਚ ਮਨ ਭੱਟ ਜੀ ਸਿਫਤ ਕਰਦੇ ਹਨ, ਭੱਟ ਜੀ ਸਵਈਏ ਵਿੱਚ ਦੱਸਦੇ ਹਨ ਕਿ ਕੋਈ ਆਪਣੇ ਮਨਸ਼ਾ ਕਰ ਸਿਮਰਤ, ਮਨਸ਼ਾ ਕਰ ਸਿਮਰਤ ਤੁਝੇ, ਨਰ ਕਾਮ ਕ੍ਰੋਧ ਮਿਟੋ ਜੋ ਤਿਨ। ਕੋਈ ਮਨਸਾ ਕਰ ਆਪਣੇ ਮਨ ਵਿੱਚ ਸਿਮਰੇ, ਗੁਰੂ ਰਾਮਦਾਸ ਜੀ ਨੂੰ ਕੋਈ ਮਨ ਵਿੱਚ ਸਿਮਰ ਲਵੇ, ਉਹਦੇ ਕਾਮ ਕ੍ਰੋਧ ਸਭ ਕੁਛ ਮਿਟ ਜਾਂਦੇ ਹਨ, ਮਿੰਟਾਂ ਵਿੱਚ, ਖਿੰਨ ਵਿੱਚ ਮਿਟ ਜਾਂਦੇ ਹਨ। ਵਾਚਾ ਕਰ ਸਿਮਰਤ ਤੁਝੇ, ਤਿਨ ਦੁਖ ਦਰਿਦ ਦਰਿਦਰ ਮਿਟਿਓ ਖਿਨ। ਬਚਨਾ ਕਰ ਕੋਈ ਸਿਮਰੇ, ਦੁੱਖ ਗਰੀਬੀ ਪਲਾਂ ਵਿੱਚ ਹੀ ਖਤਮ ਹੋ ਜਾਂਦੀ ਹੈ। ਕਰਮਾ ਕਰ ਤੂੰ ਦਰਸ ਪਰਸ ਪਾਰਸ, ਭਲ ਭੱਟ ਜਸ ਗਾਇਓ। ਭਲ ਭੱਟ ਸਵਈਏ ਵਿੱਚ ਜਸ ਕਰਦੇ ਹਨ।
ਗੁਰੂ ਰਾਮਦਾਸ ਦੀ ਵਡਿਆਈ ਦੱਸਦੇ ਹਨ। ਸ਼੍ਰੀ ਗੁਰੂ ਰਾਮਦਾਸ ਜੀ ਜਿਉ ਜਗ ਮੈਂ ਤੇ ਹਰ ਪਰਮ ਗਤ ਪਾਇਓ, ਪਰਮ ਬਤ ਪਾਇਓ। ਜੋ ਵੀ ਸਿਮ- ਸਿਮਰਦਾ ਹੈ, ਪਦਵੀਆਂ, ਉੱਚੀਆਂ ਪਦਵੀਆਂ ਨੂੰ ਹਾਸਲ ਹੁੰਦਾ ਹੈ। ਜੈ ਸਿਮਰ ਸਤਿਗੁਰ ਸਿਮਰਤ ਨੈਣ ਕੀ ਤਿਮਰ ਮਿਟੇ ਖਿਨ। ਉਸ ਰਾਮਦਾਸ ਮਹਾਰਾਜ ਨੂੰ ਸਿਮਰਨ ਨਾਲ ਅੱਖਾਂ ਦੀ ਮੈਲ ਖਤਮ ਹੋ ਜਾਂਦੀ ਹੈ, ਅੱਖਾਂ ਤ੍ਰਿਪਤ ਹੋ ਜਾਂਦੀਆਂ ਹਨ, ਅੱਖਾਂ ਦੀ ਮੈਲ ਜਨਮਾਂ ਜਨਮਾਂ ਦੀ ਖਤਮ ਹੋ ਜਾਂਦੀ ਹੈ। ਜੈ ਸਤਿਗੁਰੂ ਸਿਮਰਤ ਹਿਰਦੇ ਹਰ ਨਾਮ ਦਿਨੋ ਦਿਨ। ਉਹਨੂੰ ਸਿਮਰਨ ਨਾਲ ਦਿਨੋਂ ਦਿਨ ਨਾਮ ਦੀ ਵਡਿਆਈ, ਨਾਮ ਦੀ ਸ਼ੋਭਾ ਹੁੰਦੀ ਹੈ। ਜੈ ਸਤਿਗੁਰੂ ਸਿਮਰਤ ਜੀ ਕੀ ਤਪਤ ਮਿਟਾਵੇ। ਗੁਰੂ ਰਾਮਦਾਸ ਜੀ ਨੂੰ ਸਿਮਰਨ ਨਾਲ ਸਾਰੀਆਂ ਤਪਸ਼ ਤਪਸ਼ ਹੀ ਮਿਟ ਜਾਂਦੀ ਹੈ। ਜੈ ਸਿਮਰਤ ਰਿੱਧ ਸਿੱਧ ਨਵ ਨਿਧ ਪਾਵੇ। ਨੌ ਨਿਧੀਆਂ ਸਿੱਧੀਆਂ ਮਿਲਦੀਆਂ ਹਨ। ਸੋਢੀ ਰਾਮਦਾਸ ਗੁਰੂ ਭਲ ਬਣ ਮਿਲ ਸੰਗਤ ਧੰਨ ਧੰਨ ਕਰੋ। ਭਲ ਬਣ ਸਵਈਏ ਵਿੱਚ ਦੱਸਦੇ ਹਨ ਕਿ ਸਾਰੀ ਸੰਗਤ ਮਿਲ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਧੰਨ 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 ਕਰੋ। ਗੁਰੂ ਰਾਮਦਾਸ ਜੀ ਮਹਾਰਾਜ ਧੰਨ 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 ਹਨ। ਰਾਜ ਜੋਗ ਤਖਨ ਦੀਨ ਗੁਰੂ ਰਾਮਦਾਸ, ਰਾਜ ਜੋਗ ਤਖਨ ਤਖਤ ਦੀਨ ਗੁਰੂ ਰਾਮਦਾਸ। ਗੁਰੂ ਰਾਮਦਾਸ ਜੀ ਮਹਾਰਾਜ ਦਾ ਬਚਪਨ।